ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ ਤੰਬਾਕੂ ਜਾਂ ਤੰਬਾਕੂ ਦੇ ਨਾਲ ਜੁੜੇ ਹੋਏ ਜਿੰਨੇ ਵੀ ਪ੍ਰੋਡਕਟ ਨੇ, ਉਹਨਾਂ ਤੇ ਬੜਾ ਹੀ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਇਹ ਹਾਨੀਕਾਰਕ ਹੈ ਤੇ ਕੈਂਸਰ ਹੋ ਸਕਦਾ ਇਹਦੇ ਨਾਲ। ਪਰ ਇਸ ਦੇ ਬਾਵਜੂਦ ਵੀ ਉਹ ਵਿਕ ਰਿਹਾ, ਸ਼ਰੇਆਮ ਵਿਕ ਰਿਹਾ। ਹਾਲਾਂਕਿ ਕਈ ਸੂਬਿਆਂ ਦੇ ਵਿੱਚ ਉਹ ਬੈਨ ਹੈ, ਪਰ ਫਿਰ ਵੀ ਵਿਕ ਰਿਹਾ, ਸ਼ਰੇਆਮ ਵਿਕ ਰਿਹਾ। ਹਰਿਆਣਾ ਦੇ ਵਿੱਚ ਹਰਿਆਣਾ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ, ਨਵਾਂ ਤਾਂ ਨਹੀਂ, ਖੈਰ ਉਹ ਪਿਛਲੇ ਹੀ ਚੱਲਦਾ ਰਿਹਾ। ਹਰਿਆਣਾ ਦੇ ਵਿੱਚ ਗੁਟਕਾ, ਪਾਨ ਮਸਾਲੇ ਤੇ ਇਹ ਬੈਨ ਜਿਹੜਾ ਇਹ ਵਧਾ ਦਿੱਤਾ ਗਿਆ। ਵਿਧਾਨ ਸਭਾ ਚੋਣਾਂ ਦੇ ਵਿਚਾਲੇ ਹੀ ਹਰਿਆਣਾ ਸਰਕਾਰ ਨੇ ਗੁਟਕਾ, ਪਾਨ ਮਸਾਲੇ ਤੇ ਇਹ ਬੈਨ ਜਿਹੜਾ ਇਹ ਵਧਾਇਆ। ਇੱਕ ਸਾਲ ਦੇ ਲਈ ਇਹ ਬੈਨ ਦੀ ਮਿਆਦ ਹੈ ਜਿਹੜੀ ਉਹ ਹੋਰ ਵਧਾ ਦਿੱਤੀ ਗਈ। ਪਿਛਲੇ ਸਾਲ 7 ਸਤੰਬਰ ਨੂੰ ਇੱਥੇ ਬੈਨ ਲਗਾਇਆ ਗਿਆ ਸੀ। ਸੂਬੇ ਅੰਦਰ ਨਿਕੋਟੀਨ, ਗੁਟਕਾ, ਤੰਬਾਕੂ ਤੇ ਪਾਨ ਮਸਾਲੇ ਤੇ ਇਹ ਬੈਨ ਲਗਾਇਆ ਗਿਆ। ਹਰਿਆਣਾ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਅਧਿਕਾਰੀਆਂ ਨੂੰ ਪੱਤਰ ਜਾਰੀ ਕਰ ਦਿੱਤਾ। ਤੰਬਾਕੂ ਤੇ ਨਿਕੋਟੀਨ, ਗੁਟਕਾ ਤੇ ਪਾਨ ਮਸਾਲਾ ਦੀ ਵਿਕਰੀ ਤੇ ਰੋਕ ਲਗਾਈ ਹੈ। ਫੂਡ ਸੇਫਟੀ ਤੇ ਮਾਨਕ ਐਕਟ 2006 ਦੇ ਤਹਿਤ ਇਹ ਬੈਨ ਲਗਾਇਆ ਗਿਆ। ਗੁਟਕਾ ਤੇ ਪਾਨ ਮਸਾਲੇ ਦੇ ਸਟੋਰੇਜ, ਮੇਕਿੰਗ ਤੇ ਵਰਤੋਂ ਤੇ ਪਾਬੰਦੀ ਲਗਾਈ ਗਈ ਹੈ। ਹੁਣ ਸਵਾਲ ਇਹ ਹੈ, ਜਦੋਂ ਅਸੀਂ ਘੋਖ ਕੀਤੀ ਤਾਂ ਸਾਨੂੰ ਇਹ ਵੀ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਵੀ ਗੁਟਕਾ, ਪਾਨ ਮਸਾਲੇ ਤੇ ਰੋਕ ਲੱਗੀ ਹੋਈ ਹੈ। 2018 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇਹ ਰੋਕ ਲਗਾਈ ਸੀ। ਨਿਯਮਾਂ ਦੀ ਪਰਵਾਹ ਕੀਤੇ ਬਿਨਾਂ ਪੰਜਾਬ ਦੇ ਵਿੱਚ ਸ਼ਰੇਆਮ ਤੰਬਾਕੂ, ਪਾਨ ਮਸਾਲਾ ਸਭ ਕੁਝ ਉਵੇਂ ਵਿਕਦਾ ਜਿਵੇਂ ਆਮ ਤੌਰ ਤੇ ਵਿਕਦਾ ਆਂਦਾ। ਹੁਣ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਸਰਕਾਰਾਂ ਬੈਨ ਲਗਾ ਤਾਂ ਦਿੰਦੀਆਂ ਨੇ, ਪਰ ਉਹ ਬੈਨ ਇੰਪਲੀਮੈਂਟ ਕਿਵੇਂ ਹੋਵੇ? ਸਾਡੇ ਵਾਸਤੇ ਵੀ ਇਹ ਖਬਰ ਨਵੀਂ ਸੀ ਕਿ ਪੰਜਾਬ ਦੇ ਵਿੱਚ 2018 ਤੋਂ ਹੀ ਚੱਲ ਰਿਹਾ। ਹੁਣ ਜੇ WHO the report ਦੀ ਗੱਲ ਕੀਤੀ ਜਾਵੇ ਕਿ ਨੁਕਸਾਨ ਕਿੰਨਾ, WHO the report ਕਹਿੰਦੀ ਹੈ ਕਿ 2021-22 ਦੇ ਮੁਤਾਬਕ ਦੁਨੀਆ ਦੇ ਵਿੱਚ ਤੰਬਾਕੂ ਦੇ ਸੇਵਨ ਕਰਨ ਨਾਲ ਸਾਲ ਦੇ ਵਿੱਚ 80 ਲੱਖ ਲੋਕਾਂ ਦੀ ਮੌਤ ਹੋਈ ਹੈ। ਇਹ WHO the report ਹੈ। ਇਹਨਾਂ ਦੇ ਵਿੱਚ 12 ਲੱਖ ਅਪ੍ਰਤੱਖ ਤੌਰ ਤੇ ਤੰਬਾਕੂ ਦਾ ਸੇਵਨ ਕਰਨ ਵਾਲੇ ਲੋਕ ਨੇ। ਅਪ੍ਰਤੱਖ ਦਾ ਮਤਲਬ ਜੋ ਅਸਿੱਧੇ ਤੌਰ ਤੇ ਤੰਬਾਕੂ ਦਾ ਸੇਵਨ ਜਿਵੇਂ ਉਹ ਨਹੀਂ ਕਰਦੇ, ਪਰ ਜੋ ਕਰਦੇ ਨੇ ਉਹਨਾਂ ਦੇ ਸੰਪਰਕ 'ਚ ਰਹਿੰਦੇ ਨੇ, ਪਰ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਜੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਹਰ ਸਾਲ ਔਸਤਨ 13.5 ਲੱਖ ਲੋਕਾਂ ਦੀ ਮੌਤ ਹੁੰਦੀ ਹੈ। ਜੇ ਗੱਲ ਦਿਨਾਂ ਦੀ ਕਰੀਏ ਤਾਂ ਔਸਤਨ ਹਰ ਦਿਨ 3699 ਮੌਤਾਂ ਸਿਰਫ ਤੇ ਸਿਰਫ ਤੰਬਾਕੂ ਕਾਰਨ ਹੋ ਰਹੀਆਂ ਨੇ। ਭਾਰਤ ਦੇ ਵਿੱਚ ਔਸਤਨ 27 ਕਰੋੜ ਦੇ ਕਰੀਬ ਲੋਕ ਤੰਬਾਕੂ ਦਾ ਸੇਵਨ ਕਰਦੇ ਨੇ। ਔਰ ਇੱਥੇ ਹੀ ਬਸ ਨਹੀਂ, ਭਾਰਤ ਦੁਨੀਆ ਦਾ ਦੂਜਾ ਤੇ ਸਭ ਤੋਂ ਵੱਡਾ ਤੰਬਾਕੂ ਉਤਪਾਦਕ ਤੇ ਖਪਤ ਕਰਨ ਵਾਲਾ ਦੇਸ਼ ਹੈ। ਹੁਣ ਇੱਥੋਂ ਅੰਦਾਜ਼ਾ ਲਾਓ ਕਿ ਇਹ ਕਿਸ ਹੱਦ ਤੱਕ ਇਹ ਚੀਜ਼ਾਂ ਵੱਧ ਚੁੱਕੀਆਂ ਨੇ। ਸਰਕਾਰਾਂ ਦਾ ਸਰਮਾਇਆ ਵੀ ਮੋਟਾ ਇੱਥੋਂ ਇਕੱਠਾ ਹੋ ਰਿਹਾ। ਇਸੇ ਕਰਕੇ ਸਰਕਾਰਾਂ ਜਿਹੜੀਆਂ ਨੇ ਲੁਕੇ ਛਿਪੇ ਤਰੀਕੇ ਨਾਲ ਬੈਨ ਕਰਦੀਆਂ ਨੇ। 2022-23 ਦੇ ਵਿੱਚ 19,000 ਕਰੋੜ ਦਾ ਸੈਂਟਰਲ ਗੁੱਡਸ ਤੇ ਸਰਵਿਸ ਟੈਕਸ ਵਸੂਲਿਆ ਗਿਆ ਤੰਬਾਕੂ ਉਤਪਾਦਾਂ ਤੋਂ। ਫਾਈਨੈਂਸ਼ੀਅਲ ਈਅਰ 2021 ਦੀ ਤੁਲਨਾ ਦੇ ਵਿੱਚ 17,000 ਕਰੋੜ ਤੋਂ ਇਹ ਵੱਧ ਸੀ, ਮਤਲਬ ਹਰ ਸਾਲ ਇਹ ਵੱਧਦਾ ਹੀ ਜਾ ਰਿਹਾ। ਸਰਕਾਰ ਦੇ ਮੁਤਾਬਕ ਤੰਬਾਕੂ ਤੋਂ ਹੋਣ ਵਾਲੇ ਟੈਕਸ ਕਲੈਕਸ਼ਨ ਦਾ ਇਸਤੇਮਾਲ ਤੰਬਾਕੂ ਰੋਕੂ ਜਾਗਰੂਕਤਾ ਅਭਿਆਨਾਂ ਦੇ ਵਿੱਚ ਲਗਾਇਆ ਜਾਂਦਾ ਹੈ। ਸਰਕਾਰ ਨੇ ਸਿਹਤ ਤੇ ਪਰਿਵਾਰ ਕਲਿਆਣ ਵਿਭਾਗ ਨੂੰ 83,000 ਕਰੋੜ ਰੁਪਏ ਅਲਾਟ ਕੀਤੇ ਸਨ। ਔਰ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ, ਕਿ ਪੈਟਰੋਲ, ਡੀਜ਼ਲ ਤੇ ਸ਼ਰਾਬ, ਇਹਨਾਂ ਤੋਂ ਬਾਅਦ ਸਭ ਤੋਂ ਵੱਧ ਜੇਕਰ ਪੈਸਾ ਕਿਤੇ ਸਰਮਾਇਆ ਕਮਾਇਆ ਜਾਂਦਾ ਤਾਂ ਇਹਨਾਂ ਚੀਜ਼ਾਂ ਤੇ ਹੀ ਕਮਾਇਆ ਜਾਂਦਾ ਹੈ। ਯਾਨੀ ਕਿ ਸਿਗਰਟ ਨੋਸ਼ੀ, ਯਾਨੀ ਕਿ ਤੰਬਾਕੂ ਦੇ ਨਾਲ ਜੁੜੇ ਹੋਏ ਜਿੰਨੇ ਵੀ ਪ੍ਰੋਡਕਟ ਨੇ, ਉਹਨਾਂ ਤੋਂ ਇੱਕ ਮੋਟਾ ਸਰਮਾਇਆ ਜਿਹੜਾ ਉਹ ਸਰਕਾਰਾਂ ਨੂੰ ਆਉਂਦਾ। ਸ਼ਾਇਦ ਇਹ ਇੱਕ ਕਾਰਨ ਹੈ ਕਿ ਇਹਨਾਂ ਤੇ ਰੋਕ ਨਹੀਂ ਲਗਾਈ ਜਾਂਦੀ। ਪਰ ਜਿਨ੍ਹਾਂ ਸੂਬਿਆਂ ਦੇ ਵਿੱਚ ਰੋਕ ਲਾਈ ਗਈ ਹੈ, ਉੱਥੇ ਵੀ ਕੀ ਹਾਲ ਨੇ? ਸਾਡੇ ਕੁਝ ਲੋਕਾਂ ਦੇ ਅਸੀਂ ਰਿਐਕਸ਼ਨ ਇਕੱਠੇ ਕੀਤੇ ਨੇ, ਸੁਣ ਲਓ।
ਨਸ਼ਾ ਮੁਕਤੀ ਦਾ ਜਿਹੜਾ ਇਹਨਾਂ ਨੇ ਆਪਣੇ ਮੈਨੀਫੈਸਟੋ 'ਚ ਦਿੱਤਾ ਸੀਗਾ ਕਿ ਆਪਾਂ ਪੰਜਾਬ ਨਸ਼ਾ ਮੁਕਤੀ ਕਰਾਂਗੇ, ਉਹ ਭਗਵੰਤ ਮਾਨ ਸਰਕਾਰ ਆਪਣਾ ਵਾਅਦਾ ਭੁੱਲ ਗਈ ਹੈ।
ਪਾਨ, ਗੁਟਕਾ, ਤਮਾਕੂ, ਬੀੜੀ ਦੇ ਉੱਤੇ ਜੋ ਕਿ ਉਹਨਾਂ ਨੇ ਰੋਕ ਲਗਾਈ ਸੀ ਸ਼ਰੇਆਮ ਵਿਕਰੀ ਦੇ ਉੱਤੇ, ਉਸ ਨੂੰ ਅੱਜ ਦੀਆਂ ਸਰਕਾਰਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਮੌਜੂਦਾ ਦੁਕਾਨਾਂ ਦੇ ਉੱਤੇ ਦੜਾਦੜ ਲੜੀਆਂ ਟੰਗੀਆਂ ਹੋਈਆਂ ਨੇ, ਹੋਰ ਸਮਾਨ ਘੱਟ ਨਜ਼ਰ ਆਉਂਦਾ। ਪਾਨ, ਗੁਟਕਾ, ਤਮਾਕੂ ਦੇ ਜਿਹੜੀਆਂ ਐਡਾਂ ਸਭ ਤੋਂ ਜ਼ਿਆਦਾ ਮੂਹਰੇ ਨਜ਼ਰ ਆਉਂਦੀਆਂ।
ਮੈਨੀਫੈਸਟੋ 'ਚ ਕੀਤੀ ਸੀ, ਪੰਜਾਬ 'ਚ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਨਸ਼ੇ ਬੰਦ ਕੀਤੇ ਜਾਣਗੇ। ਔਰ ਪਹਿਲੀ ਸਰਕਾਰ ਨੇ ਵੀ ਗੁਟਕਾ, ਤੰਬਾਕੂ, ਹੋਰ ਚੀਜ਼ਾਂ ਦੇ, ਨਸ਼ਿਆਂ ਦੀ ਚੀਜ਼ਾਂ 'ਤੇ ਬੈਨ ਲਗਾਉਣ ਦੇ ਪ੍ਰਯਤਨ ਕੀਤੇ ਸੀਗੇ ਔਰ 16 ਸਾਲ ਤੋਂ ਹੇਠਾਂ ਦੇ ਬੈਨ ਅੱਜ ਵੀ ਹੈ, ਪਰ ਨਸ਼ਾ ਅੱਜ ਨੌਜਵਾਨਾਂ ਨੂੰ ਖਰਾਬ ਕਰ ਰਿਹਾ। ਪੰਜਾਬ ਸਰਕਾਰ ਦਾ ਵਾਅਦਾ bhagwant mann ਭੁੱਲ ਗਿਆ ਲੱਗਦਾ। ਅੱਜ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਨਾਲ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਰਹੀ ਹੈ।
ਜੋ ਵੀ 2018 ਦੇ ਵਿੱਚ ਇਹ ਕਾਨੂੰਨ ਪਾਬੰਦੀ ਲੱਗਣ ਦੇ ਬਾਵਜੂਦ ਵੀ ਬੱਸ ਸਟੈਂਡ ਚਲੇ ਜਾਓ ਤੁਸੀਂ, ਰੇਲਵੇ ਸਟੇਸ਼ਨ ਚਲੇ ਜਾਓ, ਸੇਮ ਉੱਦਾਂ ਹੀ ਜਿੱਦਾਂ ਪਹਿਲਾਂ ਵਿਕ ਰਹੇ ਸੀ ਉੱਦਾਂ ਹੀ ਵਿਕ ਰਹੇ ਆ। ਸਰਕਾਰ ਦੀ ਇਹਦੇ ਵਿੱਚ ਮੈਂ ਕਹੂੰਗਾ ਬਹੁਤ ਵੱਡੀ ਇਹ 'ਚ ਨਲਾਇਕੀ ਆ ਜਿਹਨੇ ਇਹਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ।
ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਹੈਗਾ ਆ ਅਮਲ 'ਚ ਲਿਆ ਕੇ ਔਰ ਪੂਰਾ ਕਾਨੂੰਨ ਸਹੀ ਤਰ੍ਹਾਂ ਲਾਗੂ ਕੀਤਾ ਜਾਵੇ।
ਇਹ ਆਪਣੀ ਸਿਹਤ ਹੀ ਖਰਾਬ ਕਰਦੇ ਆ। ਜੇ ਆਪਣੀ ਸਰਕਾਰ ਚਾਹਵੇ ਤਾਂ ਸਭ ਕੁਝ ਕਰ ਸਕਦੀ ਹੈ, ਜੇ ਨਹੀਂ ਚਾਹੂਗੀ ਤਾਂ ਫਿਰ ਉਹਨਾਂ ਦੀ ਇੱਛਾ।
ਪਾਨ ਤੇ ਗੁਟਕਾ ਜਿਹੜਾ ਆ, ਜਿਹੜੇ ਆਮ ਖੋਖਿਆਂ 'ਤੇ ਵਿਕਦੇ ਸੀਗੇ, ਉਹ 'ਤੇ ਪਾਬੰਦੀ ਲਾਈ ਸੀਗੀ। ਪਰ 2018 ਤੋਂ ਬਾਅਦ ਅੱਜ 24 ਆ ਗਿਆ ਆ, congress ਸਰਕਾਰ ਵੀ ਚਲੇ ਗਈ, ਉਹ ਤੋਂ ਬਾਅਦ ਆਪ ਦੀ ਸਰਕਾਰ ਵੀ ਆ ਗਈ ਆ। 18 ਤੋਂ ਲੈ ਕੇ 24 ਤੱਕ ਅੱਜ ਤੱਕ ਜਿਹੜੇ ਹੁਕਮ ਸੀਗੇ ਉਹ ਫਾਈਲ ਦੇ ਵਿੱਚ ਹੀ ਰਹਿ ਗਏ, ਕਿਤੇ ਵੀ ਲਾਗੂ ਨਹੀਂ ਹੋਏ ਹੈਗੇ।
ਸੋ ਇਹ ਹੁਕਮ ਲਾਗੂ ਨਹੀਂ ਹੋਏ, ਫਾਈਲਾਂ ਦੇ ਵਿੱਚ ਹੀ ਦੱਬ ਕੇ ਰਹਿ ਜਾਂਦੇ ਨੇ। ਬਿਲਕੁਲ ਗੱਲ ਠੀਕ ਹੈ। ਤੁਸੀਂ ਕਿਸੇ ਵੀ ਪੰਜਾਬ ਦੇ ਬੱਸ ਸਟੈਂਡ ਚਲੇ ਜਾਓ, ਰੇਲਵੇ ਸਟੇਸ਼ਨ ਚਲੇ ਜਾਓ, ਕਿਸੇ ਵੀ ਬਾਜ਼ਾਰ ਦੇ ਵਿੱਚ ਚਲੇ ਜਾਓ, ਉਹ ਲੜੀਆਂ ਟੰਗੀਆਂ ਹੋਈਆਂ ਸ਼ਰੇਆਮ ਨਜ਼ਰ ਆਉਂਦੀਆਂ ਨੇ। ਫਿਰ ਸਰਕਾਰਾਂ ਦੇ ਹੁਕਮ ਕਿੱਥੇ ਨੇ? ਇਹ ਇੱਕ ਸਭ ਤੋਂ ਵੱਡਾ ਸਵਾਲ। ਦੋ ਖਾਸ ਮਹਿਮਾਨ ਮੇਰੇ ਨਾਲ ਜੁੜੇ ਹੋਏ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਡਾਕਟਰ ਸੰਦੀਪ ਕੁੱਕਰ ਸਾਹਿਬ, ਡਾਇਰੈਕਟਰ ਮੈਡੀਕਲ ਓਨਕੋਲੋਜੀ, ਸੋਹਾਣਾ ਹਸਪੀਟਲ ਤੋਂ ਮੇਰੇ ਨਾਲ ਜੁੜੇ ਹੋਏ ਨੇ। ਹਰਮਨ ਸਿੱਧੂ ਸਾਹਿਬ ਪ੍ਰਧਾਨ ਨੇ ਅਰਾਈਵ ਸੇਫ NGO ਦੇ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਸੰਦੀਪ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹਾਂਗਾ। ਚਲੋ ਸਰਕਾਰ ਦੇ ਜਿਹੜੇ ਫੈਸਲੇ ਨੇ, ਉਹ ਫੈਸਲੇ ਲਾਗੂ ਕਿਉਂ ਨਹੀਂ ਹੋ ਪਾਉਂਦੇ, ਉਹਦੇ ਤੇ ਮੈਂ ਬਾਅਦ ਚੋਂ ਆਉਂਗਾ, ਉਹਦੇ ਤੇ ਮੈਂ ਹਰਮਨ ਸਿੱਧੂ ਸਾਹਿਬ ਤੋਂ ਲਾਂਗਾ, ਪਰ ਮੈਂ ਤੁਹਾਡੇ ਤੋਂ ਇੱਕ ਰਿਐਕਸ਼ਨ ਜ਼ਰੂਰ ਚਾਹਨਾ, ਕਿਉਂਕਿ ਤੁਹਾਡਾ ਸਿੱਧਾ ਸਿੱਧਾ ਸੰਬੰਧ ਜਿਹੜਾ ਮਰੀਜ਼ਾਂ ਦੇ ਨਾਲ ਹੈ। ਇਹ ਤੰਬਾਕੂ, ਕਿਸੇ ਵੀ ਤਰ੍ਹਾਂ ਦਾ ਤੰਬਾਕੂ ਹੋਵੇ, ਸਿਗਰਟ ਹੋਵੇ, ਪਾਨ ਮਸਾਲਾ, ਜਰਦਾ ਹੀ ਹੈ, ਇਹ ਕਿੰਨਾ ਕੁ ਵੱਡਾ ਨੁਕਸਾਨ ਕਰ ਰਿਹਾ ਹੈ? ਜੇ ਆਪਾਂ ਪੰਜਾਬ ਦੇ ਸੰਦਰਭ 'ਚ ਗੱਲ ਕੀਤੀ ਜਾਵੇ ਜਾਂ ਨੇਬਰ ਸਟੇਟਸ ਦੇ ਵਿੱਚ ਗੱਲ ਕੀਤੀ ਜਾਵੇ, ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਆਉਂਦੇ ਨੇ ਜਾਂ ਕਿੰਨਾ ਕੁ ਨੁਕਸਾਨਦੇਹ ਹੈ?
ਸਰ, ਤੁਸੀਂ ਆਪਣੇ ਇੰਟਰੋਡਕਸ਼ਨ 'ਚ ਬਿਲਕੁਲ ਸਹੀ ਦਿਖਾਇਆ ਹੈ ਕਿ ਜ਼ਿਆਦਾਤਰ ਜੋ ਕੈਂਸਰ ਦੇ ਕੇਸਿਸ ਹੈ, ਜਿੱਦਾਂ ਮੈਂ ਕੈਂਸਰ ਦੇ ਮਰੀਜ਼ਾਂ ਨਾਲ ਡੀਲ ਕਰਦਾ ਤਾਂ ਮੈਜੋਰਿਟੀ ਆਫ the cancer, ਤੁਸੀਂ ਕਹਿ ਲਓ ਕਿ ਮੇਰੀ ਪ੍ਰੈਕਟਿਸ 'ਚ ਅਰਾਊਂਡ 35 to 40% of the ਜੋ ਕੈਂਸਰ ਮਰੀਜ਼ ਆਉਂਦੇ ਨੇ, ਉਹਨਾਂ 'ਚ ਡਾਇਰੈਕਟ ਜਾਂ ਇਨਡਾਇਰੈਕਟ ਕਾਜ਼ੇਟਿਵ ਫੈਕਟਰ ਤੰਬਾਕੂ ਸੇਵਨ ਹੁੰਦਾ ਹੈ, ਰਾਈਟ?
ਜੀ। ਹੂੰ ਓ ਹੂੰ ਹੂੰ ਹੂੰ
ਸੋ ਐਲਕੋਹਲ ਤੇ tobacco consumption, they are the two main factor ਜਿਹਦੇ ਵਿੱਚ ਕਿ ਮਰੀਜ਼ਾਂ ਨੂੰ ਸਿਰਫ ਕੈਂਸਰ ਹੀ ਨਹੀਂ, I think oral cavity cancers, lung cancer, GI cancers, rectal, you name any cancer, it is associated with tobacco.
ਹੂੰ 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 ਹਾਂ ਓ
ਸੋ ਤੰਬਾਕੂ ਨਾਲ ਇਹ ਸਾਰੇ ਕੈਂਸਰ ਜੋ ਹੈ ਉਹ ਜੁੜੇ ਹੋਏ ਨੇ।
ਹੂੰ ਹੂੰ
ਸਿਹਤ ਦੇ ਸਿੱਧਾ ਸਿੱਧਾ ਪ੍ਰਭਾਵ ਆਪਾਂ ਨੂੰ ਪਤਾ ਹੈ, ਲੇਕਿਨ ਆਪਾਂ ਅੱਖ ਖੋਲ ਕੇ ਵੀ, ਅੱਖਾਂ ਦੇਖ ਕੇ ਵੀ ਉਹਦੇ ਉੱਪਰ ਕੀ ਲਿਖਿਆ ਹੋਇਆ ਹੈ, ਕੀ ਵਾਰਨਿੰਗ ਸਾਈਨਸ ਲਿਖੇ ਹੋਏ ਨੇ, ਸਟਿਲ ਕੰਜ਼ੰਪਸ਼ਨ ਹੁੰਦਾ।
ਹੂੰ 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 ਹੂੰ
ਔਰ ਇਸ ਤਰੀਕੇ ਨਾਲ ਹੈ ਕਿ ਅਗਰ ਡੇਟਾ ਵਾਈਜ਼ ਮੈਂ ਗੱਲ ਕਰਾਂ ਤਾਂ ਤਕਰੀਬਨ 40% of the cancers, they are associated with the lifestyle and 27% of the cases, they are associated directly with tobacco consumption.
ਹੂੰ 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 ਅੱਛਾ ਡਾਕਟਰ ਸਾਹਿਬ, ਇੱਕ ਬੜਾ ਤੁਹਾਡੇ ਤੋਂ ਫੈਕਟਸ ਮੈਂ ਵੀ ਜਾਣਨਾ ਚਾਹੁੰਦਾ। ਆਮ ਤੌਰ ਤੇ ਉਹ ਏਰੀਆਜ਼ ਜਿੱਥੇ ਤੰਬਾਕੂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ, ਉੱਥੇ ਤਾਂ ਸਾਨੂੰ ਸਮਝ ਆਉਂਦਾ ਕਿ ਕੇਸਿਸ ਜਿਹੜੇ ਨੇ ਉਹ ਕੈਂਸਰ ਦੇ ਬਹੁਤ ਆਉਂਦੇ ਨੇ। ਹੁਣ ਪੰਜਾਬ ਵਰਗੀ ਸਟੇਟ ਜਿੱਥੇ ਤੰਬਾਕੂ, ਸਿਗਰਟ, ਤੁਹਾਨੂੰ ਪਤਾ ਹੀ ਹੈ ਕਿ ਇੱਥੇ ਮੈਜੋਰਟੀ ਹੈ ਜਿਹੜੀ ਉਹ ਸਿੱਖ ਕੌਮ ਦੀ ਹੈ, ਜਿਹੜੀ ਤੰਬਾਕੂ ਔਰ ਸਿਗਰਟ ਨੋਸ਼ੀ ਤੋਂ ਬਹੁਤ ਦੂਰ ਹੈ। ਇਸ ਦੇ ਬਾਵਜੂਦ ਪੰਜਾਬ ਦੇ ਵਿੱਚ ਵੀ ਲਗਾਤਾਰ ਮਰੀਜ਼ਾਂ ਦੀ ਗਿਣਤੀ ਅਸੀਂ ਦੇਖ ਰਹੇ ਹਾਂ ਵੱਧ ਰਹੇ ਹਾਂ। ਬਹੁਤੀ ਥਾਵਾਂ ਦੇ ਉੱਤੇ ਇਹ ਦਾਅਵਾ ਕੀਤਾ ਜਾਂਦਾ ਕਿ ਜਿਹੜੇ ਪ੍ਰਵਾਸੀ ਇੱਥੇ ਆ ਕੇ ਵਸੇ ਹੋਏ ਨੇ ਉਹ ਇਹਦੀ ਕੰਜ਼ੰਪਸ਼ਨ ਜ਼ਿਆਦਾ ਕਰਦੇ ਨੇ, ਉਹ ਵਰਤੋਂ ਜ਼ਿਆਦਾ ਕਰਦੇ ਨੇ। ਥੋੜਾ ਕੋਈ ਡੇਟਾ ਹੈਗਾ ਤੁਹਾਡੇ ਕੋਲ ਜਾਂ ਤੁਸੀਂ ਵੀ ਇਹ ਮਹਿਸੂਸ ਕਰਦੇ ਹੋ ਕਿ ਪੰਜਾਬ ਦੇ ਵਿੱਚ ਵੀ ਪਿਛਲੇ ਨਾਲੋਂ ਹੁਣ ਇਹ ਵੱਧਦਾ ਜਾ ਰਿਹਾ ਕੰਮ?
ਤੋ ਅਗਰ ਆਪਾਂ ਗੱਲ ਕਰੀਏ, ਜਿੱਦਾਂ ਪਹਿਲਾਂ ਲੋਕ ਕਹਿੰਦੇ ਸੀ ਕਿ ਐਕਸੈਸਿਵ ਯੂਜ਼ ਆਫ ਫਰਟੀਲਾਈਜ਼ਰਸ ਇੱਕ ਕਾਰਨ ਹੋ ਸਕਦਾ ਹੈ, ਬਟ ਉਹ I think ਪਿਛਲੇ ਕੁਝ ਸਾਲਾਂ 'ਚ ਟਾਟਾ ਮੈਮੋਰੀਅਲ ਹਸਪੀਟਲ ਦੀ ਇੱਕ ਰਿਪੋਰਟ ਛਪੀ ਸੀ ਜੋ ਕਲੀਅਰਲੀ ਕਹਿੰਦੀ ਸੀ ਕਿ ਸੋਇਲ ਦੇ ਅੰਦਰ ਇਹੋ ਜਿਹਾ ਕੁਝ ਨਹੀਂ ਹੈ ਜਾਂ ਐਕਸੈਸਿਵ ਫਰਟੀਲਾਈਜ਼ਰ ਯੂਜ਼ ਇਹੋ ਜਿਹਾ ਕਾਰਨ ਨਹੀਂ ਹੈ ਜਿਹਦੇ ਨਾਲ ਆਪਾਂ ਕਹੀਏ ਕਿ ਪੰਜਾਬ ਦੇ ਕੇਸਿਸ 'ਚ ਕੈਂਸਰ ਦੇ ਮਰੀਜ਼ਾਂ ਦੀ ਤਾਦਾਦ ਇਸੇ ਕਰਕੇ ਜ਼ਿਆਦਾ ਹੈ।
ਹੂੰ ਹੂੰ ਹਾਂ ਹੂੰ
ਓਵਰਆਲ ਤੁਸੀਂ ਕਹਿ ਸਕਦੇ ਹੋ ਕਿ ਲਾਈਫ ਸਟਾਈਲ ਹੀ ਇੱਕ ਇਹੋ ਜਿਹਾ ਰੀਜ਼ਨ ਹੈ, ਜਿੱਦਾਂ ਕਿ ਬੈਠੇ ਬੈਠੇ ਕੰਮ ਕਰਨਾ, ਸਿਡੈਂਟਰੀ ਲਾਈਫ ਸਟਾਈਲ ਹੈ, ਲੈਕ ਆਫ ਐਕਸਰਸਾਈਜ਼ ਹੈ।
ਹੂੰ ਹੂੰ ਹਾਂ
ਤੰਬਾਕੂ ਇੱਕ ਕਾਰਨ ਹੋ ਸਕਦਾ ਹੈ, ਲੇਕਿਨ ਆਪਾਂ ਬਾਕੀ ਕਾਰਨਾਂ ਨੂੰ ਇਗਨੋਰ ਨਹੀਂ ਕਰ ਸਕਦੇ।
ਹੂੰ ਨਹੀਂ ਕਰ ਸਕਦੇ।
ਓਵਰਆਲ ਐਨਵਾਇਰਮੈਂਟ 'ਚ ਵੀ ਬਹੁਤ ਸਾਰਾ ਚੇਂਜ ਆਇਆ over the period of years.
ਹੂੰ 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 ਹੂੰ
ਸੋ ਇਹ ਸਾਰੇ ਕਾਰਨ ਨੇ ਜਿਹਦੇ ਨਾਲ ਕੈਂਸਰ ਦੇ ਕੇਸਿਸ ਧੀਰੇ ਧੀਰੇ ਇਨਕਰੀਜ਼ ਹੁੰਦੇ ਨੇ।
ਹੂੰ
It is not about Punjab ਕਿ ਪੰਜਾਬ 'ਚ ਵੱਧ ਰਹੇ ਨੇ, ਓਵਰਆਲ ਹੀ ਕੈਂਸਰ ਦੇ cases, they are on the rise because of change in lifestyle, change in environment, change in pollution, radiation exposure.
ਹਾਂ ਹੂੰ yes ਹੂੰ
ਬੜੇ ਸਾਰੇ ਕਾਰਨ ਨੇ I think ਜਿਹਦੇ ਪਿੱਛੇ ਡਿਬੇਟ ਦਾ ਰਸਤਾ ਕਿਤੇ ਹੋਰ ਚਲੇ ਜਾਏਗਾ।
ਚਲੋ ਠੀਕ ਸਰ, ਠੀਕ ਸਰ, ਮੈਂ ਵਾਪਸ ਆਨਾ ਤੁਹਾਡੇ ਕੋਲ, ਹਰਮਨ ਸਿੱਧੂ ਸਾਹਿਬ ਤੋਂ ਇੱਕ ਰਿਐਕਸ਼ਨ ਲੈ ਲਾਂ।
ਸਿੱਧੂ ਸਾਹਿਬ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ, ਬੜੇ ਸਾਰੇ ਫੈਸਲੇ ਹੋ ਜਾਂਦੇ ਨੇ, ਮੈਂ ਤਾਂ ਕਹਿੰਦਾ ਸਰਕਾਰਾਂ ਫੈਸਲੇ ਕਰਦੇ ਨੇ, ਇੱਥੋਂ ਤੱਕ ਕਿ ਸੁਪਰੀਮ ਕੋਰਟ ਦੇ ਫੈਸਲੇ ਜਿਹੜੇ ਉਹ ਵੀ ਦਰਕਨਾਰ ਲੋਕਾਂ ਵੱਲੋਂ ਕੀਤੇ ਜਾਂਦੇ ਨੇ, ਕਿਉਂਕਿ ਇੰਪਲੀਮੈਂਟੇਸ਼ਨ ਕਿਸੇ ਨੇ ਕਰਨਾ। ਜਦੋਂ ਵੀ ਕੋਈ ਸਰਕਾਰ ਆਰਡਰ ਕਰਦੀ ਹੈ ਜਾਂ ਕੋਈ ਕੋਰਟ ਆਰਡਰ ਕਰਦੀ ਹੈ ਤਾਂ ਇੰਪਲੀਮੈਂਟੇਸ਼ਨ ਕਿਹਨੇ ਕਰਵਾਉਣਾ ਹੈ? ਉਹ ਕਰਾਉਣਾ ਸਥਾਨਕ ਪੁਲਿਸ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ। ਜਦੋਂ ਉਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਹੀਂ ਕਰਾ ਪਾਉਂਦੀ ਤਾਂ ਫਿਰ ਇਹਨਾਂ ਹੁਕਮਾਂ ਦੀਆਂ ਤਾਂ ਸ਼ਰੇਆਮ ਧੱਜੀਆਂ ਉੱਡਦੀਆਂ ਰਹਿਣਗੀਆਂ। 2018 ਤੋਂ ਪੰਜਾਬ ਦੇ ਵਿੱਚ ਤੰਬਾਕੂ, ਬੀੜੀ, ਗੁਟਖਾ, ਸਿਗਰਟ ਬੰਦ ਹੈ, ਪਰ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਕੋਈ ਅਜਿਹਾ ਹਿੱਸਾ ਹੋਵੇ ਜਿੱਥੇ ਸਾਰੀਆਂ ਚੀਜ਼ਾਂ ਨਾ ਮਿਲਦੀਆਂ ਹੋਣ?
ਇਹ ਬੜੀ ਇੰਟਰਸਟਿੰਗ ਗੱਲ ਹੈ ਜੀ ਕਿ ਵੀ ਹਰ ਸਾਲ ਤਕਰੀਬਨ ਇਹਨਾਂ ਮੁੱਦਿਆਂ ਤੇ ਗੱਲ ਹੁੰਦੀ ਹੈ ਕਿ ਵੀ ਇਹ ਚੀਜ਼ ਅਸੀਂ ਬੈਨ ਕਰ ਦਿੱਤੀ ਹੈ, ਇਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਇਹ ਇੱਕ ਕਹਿ ਲਓ ਕਿ ਸਰਕਾਰੀ ਨੋਟੀਫਿਕੇਸ਼ਨ ਇੱਕ ਕਾਗਜ਼ ਦਾ ਟੁਕੜਾ ਬਣ ਕੇ ਰਹਿ ਜਾਂਦਾ ਹੈ, ਕਿਉਂਕਿ ਆਪਾਂ ਜੇ ਗਰਾਊਂਡ ਤੇ ਜਾ ਕੇ ਵੇਖੀਏ ਤਾਂ ਚਾਹੇ ਪੰਜਾਬ ਹੈ ਚਾਹੇ ਹਰਿਆਣਾ, ਹਰੇਕ ਜਗ੍ਹਾ ਤੇ ਈਜ਼ੀਲੀ ਅਵੇਲੇਬਲ ਹੈਗਾ।
ਹਾਂ ਹੂੰ ਹੂੰ
ਹੋਰ ਤਾਂ ਹੋਰ ਇੱਕ ਨਿੱਕਾ ਜਿਹਾ ਸ਼ਹਿਰ ਹੈ ਚੰਡੀਗੜ੍ਹ, ਤੁਸੀਂ ਹਰੇਕ ਮੋੜ ਤੇ ਵੇਖੋਗੇ ਤੁਹਾਨੂੰ ਟੋਬੈਕੋ ਜਾਂ ਉਹਦੇ ਰਿਲੇਟਡ ਪ੍ਰੋਡਕਟਸ ਈਜ਼ੀਲੀ ਅਵੇਲੇਬਲ ਹੈਗੀਆਂ।
ਹੂੰ ਜੀ, ਹੂੰ
ਹੋਰ ਕੋਈ ਚੀਜ਼ ਮਿਲੇ ਨਾ ਮਿਲੇ, ਇਹ ਜ਼ਰੂਰ ਮਿਲੇਗੀ।
ਹੂੰ ਹੂੰ
ਮੈਂ ਤੁਹਾਨੂੰ ਇੱਕ ਲੇਟੈਸਟ ਜੋ ਮੈਂ ਪਿੱਛੇ ਦਿੱਲੀ ਗਿਆ ਸੀ 30 ਤਰੀਕ ਨੂੰ, ਅੰਬਾਲਾ ਤੋਂ ਲੈ ਕੇ ਦਿੱਲੀ ਬਾਰਡਰ ਤੱਕ 54 ਠੇਕੇ ਆ ਦਾਰੂ ਦੇ ਜਿਹੜੇ ਹਾਈਵੇ ਤੇ ਖੁੱਲੇ ਹੋਏ ਆ, ਤੇ ਤਕਰੀਬਨ ਸਾਰਿਆਂ ਦੇ ਉੱਤੇ ਵੱਡੀਆਂ ਵੱਡੀਆਂ ਲੜੀਆਂ ਇਹ ਪੈਕਟਾਂ ਦੀਆਂ, ਚਾਹੇ ਉਹ ਜਰਦਾ ਚਾਹੇ ਉਹ ਰਿਲੇਟਡ ਆਈਟਮਸ ਆ, ਅਵੇਲੇਬਲ ਸੀ।
ਜੀ, ਓ ਹੋ ਹੋ, ਹੂੰ
ਤੇ ਅੱਜ ਵੀ ਜਾ ਕੇ ਵੇਖ ਲਓ, they will be surely there.
ਹੂੰ
ਕੋਈ ਪਤਾ ਨਹੀਂ ਜਿਹੜਾ ਬੈਨ ਹੈ ਇਹਨੂੰ ਕਿਉਂ ਕਿਹਾ ਜਾਂਦਾ ਕਿ ਵੀ ਇੱਕ ਤਰੀਕੇ ਨਾਲ ਵੀ ਬੈਨ ਲਾ ਦਿੱਤਾ, ਬਟ ਜਦ ਤੱਕ ਆਪਾਂ ਉਸ ਚੀਜ਼ ਨੂੰ ਸੀਰੀਅਸਲੀ ਲਾਗੂ ਨਹੀਂ ਕਰਾਂਗੇ, ਤੇ ਇਹ ਸਮਝ ਆਉਣ ਵਾਲੀ ਗੱਲ ਹੈ ਕਿ ਬਈ ਸਰਕਾਰ ਜਿਹਦੇ ਵਿੱਚ ਐਡੇ ਕਾਬਲ ਅਫਸਰ ਹੁੰਦੇ ਆ, ਚਾਹੇ ਉਹ IAS ਨੇ, IPS ਅਫਸਰਸ ਨੇ, ਵੀ ਉਹ ਇੱਕ ਇੱਕ ਵੀ ਚੀਜ਼ ਨੂੰ ਲਾਗੂ ਨਹੀਂ ਕਰ ਸਕਦੇ।
ਹੂੰ ਹੂੰ
ਸੋ ਇਹ ਬੜੀ ਹੈਰਾਨੀ ਵਾਲੀ ਗੱਲ ਤਾਂ ਨਹੀਂ ਆਪਾਂ ਕਹਿ ਸਕਦੇ।
ਹਾਂ, ਬਿਲਕੁਲ ਠੀਕ ਹੈ ਸਰ। ਇਹਦੇ ਨਾਲ ਹੀ ਸਿੱਧੂ ਸਾਹਿਬ, ਤੁਸੀਂ ਸ਼ਰਾਬ ਦੀ ਵੀ ਗੱਲ ਕੀਤੀ, ਮੈਂ ਇਹ ਵੀ ਕਰਾਂਗਾ। ਮੈਨੂੰ ਯਾਦ ਹੈ ਚੰਗੀ ਤਰ੍ਹਾਂ ਕਿ ਸ਼ਾਇਦ ਤੁਹਾਡੀ ਹੀ ਪਟੀਸ਼ਨ ਤੇ ਇਹ ਕਾਰਵਾਈ ਹੋਈ ਸੀ। ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਹਾਈਵੇ ਤੋਂ ਜਿਹੜੇ ਸ਼ਰਾਬ ਦੇ ਠੇਕੇ ਨੇ ਉਹ ਹਟਣੇ ਚਾਹੀਦੇ ਨੇ, ਕੁਝ ਇੱਕ ਦੂਰੀ ਤੈਅ ਕੀਤੀ ਗਈ ਸੀ ਕਿ ਉੱਥੇ ਹੋਣੇ ਚਾਹੀਦੇ ਨੇ, ਪਰ ਕੀ ਉਹ ਇੰਪਲੀਮੈਂਟ ਹੋਏ? ਅੱਜ ਵੀ ਬਥੇਰੇ ਅਜਿਹੇ ਸ਼ਰਾਬ ਦੇ ਠੇਕੇ ਨੇ ਜਿਹੜੇ ਹਾਈਵੇ ਤੇ ਨੇ।
ਬਿਲਕੁਲ ਜੀ, ਐਨ ਪਹਿਲਾਂ ਨਾਲੋਂ ਵੀ ਜ਼ਿਆਦਾ ਨੇੜੇ ਆ ਗਏ ਹਾਂ।
ਹੂੰ
ਮਤਲਬ ਜਿਵੇਂ ਡਰਾਈਵ ਥਰੂ ਹੁੰਦਾ ਨਾ ਵੀ ਤੁਹਾਨੂੰ ਗੱਡੀ ਚੋਂ ਵੀ ਨਿਕਲਣ ਦੀ ਲੋੜ ਨਹੀਂ, ਇੰਨਾ ਇੰਨਾ ਨੇੜੇ ਆ ਗਏ ਹੋਏ ਹਾਂ।
ਹੂੰ
ਤੇ ਉਹਦੇ ਨਾਲ ਹੀ ਇਹ ਸਮਾਨ ਹੈ ਜਿਹੜਾ ਟੋਬੈਕੋ ਤੇ ਰਿਲੇਟਡ ਪ੍ਰੋਡਕਟਸ, ਇਹ ਵੀ ਉੱਥੇ ਹੀ ਮਿਲ ਰਹੀਆਂ ਹੁੰਦੀਆਂ, ਕਿਉਂਕਿ ਜਿਹੜਾ ਬੰਦਾ ਉੱਥੇ ਆਉਂਦਾ ਉਹ ਤਕਰੀਬਨ ਇਹ ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ ਯੂਜ਼ ਕਰਦਾ ਹੈਗਾ।
ਹਾਂ ਹੂੰ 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 ਸਿੱਧੂ ਸਾਹਿਬ, ਉਹ ਜਿਹੜਾ ਸੁਪਰੀਮ ਕੋਰਟ ਨੇ ਕੁਝ ਗਾਈਡਲਾਈਨਸ ਦਿੱਤੀਆਂ ਸੀ, ਉਹ ਥੋੜ੍ਹੀਆਂ ਦੱਸੋਗੇ ਕੀ ਕਿਹਾ ਕੀ ਸੀ ਉਹਨਾਂ ਨੇ?
ਸੋ ਦੇਖੋ, ਉਹਦੇ ਵਿੱਚ ਇਹ ਸੀ ਇੱਕ ਤਾਂ ਵੀ ਕੋਈ ਵੀ ਐਡਵਰਟਾਈਜ਼ਮੈਂਟ ਨਹੀਂ ਹੋਏਗੀ, ਜੋ ਸ਼ਰਾਬ ਦੇ ਠੇਕੇ ਦੀ ਆਪਾਂ ਗੱਲ ਕਰਦੇ ਹਾਂ।
ਹਾਂ ਹਾਂ ਜੀ,
ਫਿਰ ਉਹਦਾ ਡਿਸਟੈਂਸ ਹੋਏਗਾ 500 ਮੀਟਰ ਹਾਈਵੇ ਤੋਂ ਦੂਰ ਹੋਏਗਾ ਉਹ, ਤੇ ਜੇ ਕੋਈ ਛੋਟਾ ਕਸਬਾ ਉੱਥੇ 220 ਮੀਟਰ ਦੂਰ ਹੋਏਗਾ।
ਹੂੰ ਹਾਂ ਹੂੰ
ਤੇ ਜੇ ਤੁਸੀਂ ਅੱਜ ਵੇਖੋ 2024 ਚੱਲ ਰਿਹਾ ਹੈ, ਮੈਂ ਇਸ ਲੜਾਈ ਨੂੰ 2012 'ਚ ਸਟਾਰਟ ਕੀਤਾ ਸੀ ਤੇ 2-2.5 ਸਾਲ ਲਈ ਥੋੜੀ ਦੇਰ ਲਈ ਠੇਕੇ ਹਾਈਵੇ ਤੋਂ ਦੂਰ ਹੋਏ ਸੀ।
ਜੀ ਜੀ, ਹੂੰ
ਇਹ ਜਿਵੇਂ ਚੈਲੰਜ ਕਰਕੇ ਉਹ ਵਾਪਸ ਹਾਈਵੇ ਦੇ ਉੱਤੇ ਆ ਗਏ ਹੋਏ ਆ।
ਹਾਂ ਹਾਂ
ਚੈਲੰਜ ਮੈਂ ਇਹ ਕਹਿ ਰਿਹਾ ਵੀ ਸਰਕਾਰ ਦੇ ਕੰਮ ਕਰਨ ਦੇ ਤਰੀਕੇ ਨੂੰ ਚੈਲੰਜ ਕੀਤਾ ਗਿਆ ਕਿ ਉਹਨਾਂ ਦੀ ਨੌਲੇਜ ਦੇ ਵਿੱਚ ਹੁੰਦਿਆਂ ਹੋਇਆਂ ਉਹ ਨਕਸ਼ਾ ਪਾਸ ਕਰਦੇ ਆ, ਸਾਰੀਆਂ ਚੀਜ਼ਾਂ ਪਰਮਿਸ਼ਨਸ ਲਿੱਤੀਆਂ ਜਾਂਦੀਆਂ, ਹਾਈਵੇ ਅਥਾਰਟੀ ਵੱਲੋਂ ਵੀ ਲਿੱਤੀਆਂ ਜਾਂਦੀਆਂ, ਬਟ ਇਹ ਚੀਜ਼ਾਂ they are back on the highway.
ਹੂੰ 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 ਹੂੰ
Similarly ਇਹ ਜਿਹੜਾ ਬੈਨ ਹੈਗਾ ਟੋਬੈਕੋ ਵਾਲਾ, ਇਹ ਵੀ ਕਈ ਸਾਲਾਂ ਤੋਂ ਇਹ ਇੱਕ ਤਰੀਕੇ ਦਾ ਰਿਚੁਅਲ ਚੱਲਦਾ ਆ ਰਿਹਾ ਕਿ ਵੀ ਅਸੀਂ ਬੈਨ ਕਰ ਦਿੱਤਾ, ਇੱਕ ਸਾਲ ਲਈ ਬੈਨ ਵਧਾ ਦਿੱਤਾ ਗਿਆ, ਬਟ ਗਰਾਊਂਡ ਰਿਐਲਿਟੀ ਇਹ ਹੈ ਕਿ ਨਾ ਤਾਂ ਸੇਲ ਘਟੀ ਹੈ, ਨਾ ਇਹਨਾਂ ਦੀ ਟੀਵੀ ਤੇ ਐਡਵਰਟਾਈਜ਼ਮੈਂਟ ਘਟੀ ਹੈ।
ਜੀ, ਹੂੰ ਹਾਂ ਹਾਂ ਹੂੰ
ਜਿੰਨੇ ਟੌਪ ਦੇ ਐਕਟਰ ਕਹਿੰਦੇ ਕਹਾਉਂਦੇ ਆ, ਉਹ ਇਹਨਾਂ ਚੀਜ਼ਾਂ ਦੀ ਐਡਵਰਟਾਈਜ਼ਮੈਂਟ ਇਦਾਂ ਦਿੰਦੇ ਆ ਜਿਵੇਂ ਵੀ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ।
ਹਾਂ ਹੂੰ
ਸੋ ਜਦ ਇੰਨੀ ਖੁੱਲੀ ਐਡਵਰਟਾਈਜ਼ਮੈਂਟ ਹੋ ਰਹੀ ਹੈ, ਉਹਦਾ ਪ੍ਰਚਾਰ ਹੋ ਰਿਹਾ ਹੈ, ਉਹਦੀ ਅਵੇਲੇਬਿਲਿਟੀ ਹੈਗੀ ਹੈ, ਆਪਾਂ ਇਹ ਕਿਹੜੇ ਮੂੰਹ ਨਾਲ ਕਹਿ ਸਕਦੇ ਹਾਂ ਕਿ ਜੀ ਅਸੀਂ ਬੈਨ ਕਰ ਦਿੱਤਾ?
ਹੂੰ ਹੂੰ ਬਿਲਕੁਲ ਠੀਕ ਗੱਲ।
ਸੋ ਇਹ ਇੱਕ ਸਿਰਫ ਦਿਖਾਵਾ ਹੀ ਹੈ।
ਹੂੰ ਬਿਲਕੁਲ ਸਰ, ਮੈਂ ਇੱਕ ਮਿੰਟ ਵਾਪਸ ਆਉਣਾ ਤੁਹਾਡੇ ਕੋਲ। ਡਾਕਟਰ ਸੰਦੀਪ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਤੰਬਾਕੂ ਇੱਕ ਕਾਰਨ ਨਹੀਂ ਕੈਂਸਰ ਦਾ, ਬਿਲਕੁਲ ਮੰਨਦੇ ਆ, ਪਰ ਜੇ ਸਰਕਾਰ ਨੇ ਇਹ ਤੰਬਾਕੂ ਬੈਨ ਕੀਤਾ ਹੋਇਆ ਤੇ ਵਾਕਈ ਜੇ ਇਹ ਤੰਬਾਕੂ ਪੂਰੀ ਤਰ੍ਹਾਂ ਬੈਨ ਹੋ ਜੇ, ਫਿਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਕੈਂਸਰ ਦੇ ਮਰੀਜ਼ਾਂ ਦੇ ਵਿੱਚ ਘਾਟ ਤਾਂ ਆਏਗੀ, ਫਰਕ ਤਾਂ ਪਏਗਾ ਉਹਦੇ ਨਾਲ?
100%
ਹੂੰ
ਬਿਲਕੁਲ ਬਿਲਕੁਲ ਫਰਕ ਪਏਗਾ ਅਗਰ ਤੰਬਾਕੂ ਨੂੰ ਬੈਨ ਕੀਤਾ ਜਾਂਦਾ ਹੈ।
ਹੂੰ
ਆਪਾਂ ਹਰ ਸਾਲ 31 ਮਈ ਨੂੰ ਤੰਬਾਕੂ ਨਿਸ਼ੇਧ ਦਿਵਸ ਦੇ ਰੂਪ ਚ ਮਨਾਉਂਦੇ ਹੈ, ਲੋਕਾਂ ਨੂੰ ਅਵੇਅਰ ਕਰਦੇ ਹੈ।
ਹੂੰ ਹੂੰ ਹੂੰ
As a hospital, as a part of community, ਅਸੀਂ ਵੀ ਲੋਕਾਂ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਤੰਬਾਕੂ ਸਿਹਤ ਵਾਸਤੇ ਹਾਨੀਕਾਰਕ ਹੈ। ਬਟ ਜਿੱਦਾਂ ਸਿੱਧੂ ਸਾਹਿਬ ਨੇ ਕਿਹਾ, ਇਹ ਬੈਨ ਸਿਰਫ ਇੱਕ ਵਰਚੁਅਲ ਬੈਨ ਹੈ।
ਜੀ। ਹੂੰ
It is only, you can say, virtual ban ਕਿ ਜੋ ਦਿਖਾਵੇ ਵਾਸਤੇ ਬੈਨ ਕੀਤਾ ਜਾਂਦਾ ਹੈ।
ਹੂੰ
ਜਦੋਂ ਇਲੈਕਸ਼ਨਸ ਆਉਂਦੇ ਆ ਤਾਂ ਤੁਸੀਂ ਬੈਨ ਕਰ ਦਿੰਦੇ ਹੋ, ਬਟ ਸਟਿਲ ਗਰਾਊਂਡ ਰਿਐਲਿਟੀ 'ਚ ਅਗਰ ਬੈਨ ਹੋਏਗਾ, ਡੈਫੀਨਿਟਲੀ ਲੋਕਾਂ ਦੀਆਂ ਲਾਈਫ ਬਚਾ ਸਕਦੇ ਆ।
ਹੂੰ ਹੂੰ ਹਾਂ ਆਓ, ਇਹ ਤਾਂ ਬੜੀ ਵੱਡੀ ਉਦਾਹਰਨ ਹੈ ਨਾ ਕਿ ਜੇ ਤੁਹਾਡੇ ਕੋਲ ਜੇ ਕੋਈ ਪੇਸ਼ੈਂਟ ਆਂਦਾ, ਤੰਬਾਕੂ ਦੇ ਕਰਕੇ ਆਂਦਾ ਪੇਸ਼ੈਂਟ, ਤਾਂ ਵਿਚ ਮੀਨਸ ਕਿ ਤੰਬਾਕੂ ਵਿਕ ਰਿਹਾ ਤੇ ਉਹਨੂੰ ਈਜ਼ੀਲੀ ਅਵੇਲੇਬਲ ਹੈ, ਤਾਂ ਹੀ ਉਹ ਤੁਹਾਡੇ ਕੋਲ ਪਹੁੰਚਿਆ ਉਹ।
ਜੀ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ, ਕੀ ਸਮੇਂ-ਸਮੇਂ ਤੇ ਜਿਵੇਂ WHO ਹੈ ਜਾਂ ਇਹ ਅਜਿਹੀਆਂ ਕੁਝ ਮੈਡੀਕਲ ਸੰਸਥਾਵਾਂ ਰੈਕਮੈਂਡ ਨਹੀਂ ਕਰਦੀਆਂ ਸਰਕਾਰਾਂ ਨੂੰ ਕਿ ਆਹ ਜਿਹੜੇ ਪ੍ਰੋਡਕਟਸ ਨੇ ਇਹ ਮਾਰਕੀਟ ਦੇ ਵਿੱਚ ਹਾਨੀਕਾਰਕ ਨੇ, ਇਹ ਲੋਕਾਂ ਲਈ ਜਾਨਲੇਵਾ ਸਾਬਤ ਹੋ ਰਹੇ ਨੇ, ਕੈਂਸਰ ਦਾ ਕਾਰਨ ਬਣ ਰਹੇ ਨੇ? ਕੀ ਅਜਿਹੀਆਂ ਕੋਈ ਸੰਸਥਾਵਾਂ, WHO ਹੋਵੇ ਜਾਂ ਹੋਰ ਸਿਹਤ ਸੰਸਥਾਵਾਂ ਨੇ, ਉਹ ਸਰਕਾਰਾਂ ਨੂੰ ਦੱਸਦੀਆਂ ਨਹੀਂ ਇਹ ਚੀਜ਼ਾਂ?
ਸਰ, ਸਰਕਾਰ ਨੂੰ ਆਲਰੇਡੀ ਸਭ ਕੁਝ ਪਤਾ ਹੈ।
ਹੂੰ
ਅਗਰ ਤੁਸੀਂ ਜਾਓਗੇ ਤਾਂ ਕੋਟਪਾ ਜੋ ਕਾਨੂੰਨ ਬਣਿਆ, ਉਹ 2003 ਚ ਬਣਿਆ ਹੈ।
ਹੂੰ
National Tobacco Control Programme 2007 ਜਾਂ 2008 ਚ ਆਇਆ।
ਹੂੰ
ਉਹਨੂੰ ਹਰ ਸਾਲ ਰਿਵਾਈਜ਼ ਕੀਤਾ ਜਾਂਦਾ, ਉਹਦੇ ਟਾਰਗੇਟਸ ਫਿਕਸ ਕੀਤੇ ਜਾਂਦੇ ਨੇ।
ਹਾਂ
ਸੋ ਇਹ ਤਾਂ ਹੈ ਨਹੀਂ ਕਿ ਇਹ ਸਰਕਾਰਾਂ ਨੂੰ ਪਤਾ ਹੀ ਨਹੀਂ ਹੈ। ਜਦੋਂ ਤੁਸੀਂ ਖੁਦ ਹੀ ਕਾਨੂੰਨ ਬਣਾ ਰਹੇ ਹੋ, ਕੋਟਪਾ ਇੱਕ ਕਾਨੂੰਨ ਹੈ ਜਿਹਦੇ ਤਹਿਤ ਐਡਵਰਟਾਈਜ਼ਮੈਂਟ ਕਰਨਾ ਜਾਂ ਕੰਜ਼ੰਪਸ਼ਨ ਕਰਨਾ ਇੱਕ ਪਾਰਟਿਕੂਲਰ ਪਲੇਸ ਤੇ ਬੈਨ ਕੀਤਾ ਹੋਇਆ ਹੈ, ਔਰ ਫਿਰ ਵੀ ਐਡਵਰਟਾਈਜ਼ਮੈਂਟ ਹੋ ਰਹੀ ਹੈ ਔਰ ਨੈਸ਼ਨਲ ਲੈਵਲ ਤੇ ਹੋ ਰਹੀ ਹੈ, ਤੁਸੀਂ ਦਿਖਾਇਆ ਜਾਂਦਾ ਹੈ ਪ੍ਰੋਗਰਾਮਸ ਦੇ ਥਰੂ।
ਹਾਂ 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 ਹੂੰ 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 ਅੱਛਾ ਸਰ, ਇਹ ਵੀ ਮੰਨਦੇ ਹੋ ਤੁਸੀਂ, ਇਹ ਵੀ ਮੰਨਦੇ ਹੋ ਕਿ ਰੈਵਨਿਊ ਰਿਸੋਰਸ ਦਾ ਇਹ ਸਭ ਤੋਂ ਵੱਡਾ ਇੱਕ ਯੰਤਰ ਬਣਿਆ ਹੋਇਆ, ਕਿਉਂਕਿ ਡੇਟਾ ਜਿਹੜਾ ਕਹਿੰਦਾ ਕਿ ਪੈਟਰੋਲ, ਡੀਜ਼ਲ ਤੇ ਸ਼ਰਾਬ ਤੋਂ ਬਾਅਦ ਸਭ ਤੋਂ ਕਮਾਈ ਦਾ ਵੱਡਾ ਸਾਧਨ ਹੀ ਇਹ ਹੈ?
ਇਹੀ ਸਭ। ਜੀ।
ਸਭ ਤੋਂ ਵੱਡਾ ਸਾਧਨ ਵੀ ਇਹੀ ਹੈ, and India is one of the largest consumption countries.
ਹੂੰ ਯੈਸ
ਅਗਰ ਸਾਊਥ ਈਸਟ ਏਸ਼ੀਆ 'ਚ ਦੇਖੋਗੇ ਤਾਂ ਨੰਬਰ 1 ਤੇ ਇੰਡੀਆ ਹੈ, ਓਵਰਆਲ ਵਰਲਡ 'ਚ ਗਲੋਬਲੀ ਦੇਖੋਗੇ ਤਾਂ ਨੰਬਰ 2 ਤੇ ਇੰਡੀਆ ਹੈ।
ਹੂੰ ਜੀ ਜੀ ਬਿਲਕੁਲ। ਔਰ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਕਿ ਸਰਕਾਰਾਂ ਨੇ ਜਿਹੜੀਆਂ ਇਹ ਆਪਣੇ ਆਰਡਰ ਤਾਂ ਪਾਸ ਕਰ ਦਿੰਦੀਆਂ ਨੇ, ਪਰ ਉਹਨੂੰ ਇੰਪਲੀਮੈਂਟੇਸ਼ਨ ਨਹੀਂ ਕਰਵਾ ਪਾਉਂਦੀਆਂ ਜਾਂ ਨਹੀਂ ਕਰਦੀਆਂ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਵਿਚਾਰ ਚਰਚਾ ਜੁੜੇ ਰਹਿਣ ਦੇ ਲਈ। ਸਾਡਾ ਮਕਸਦ ਇਹ ਸੀਗਾ ਕਿ ਹਰਿਆਣਾ ਸਰਕਾਰ ਨੇ ਜੇ 1 ਸਾਲ ਦੇ ਲਈ ਬੈਨ ਵਧਾਇਆ ਤਾਂ ਪੰਜਾਬ ਦੇ ਵਿੱਚ 2018 ਤੋਂ ਹੀ ਬੈਨ ਚੱਲ ਰਿਹਾ, ਪਰ ਤੁਸੀਂ ਆਪਣੇ ਆਲੇ ਦੁਆਲੇ ਜੇ ਨਿਗਾਹ ਮਾਰ ਕੇ ਦੇਖੋਗੇ, ਤੁਹਾਨੂੰ ਬੈਨ ਦੀਆਂ ਧੱਜੀਆਂ ਉੱਡਦੀਆਂ ਦਿਖ ਰਹੀਆਂ ਹੋਣਗੀਆਂ। ਕਹਿਣ ਨੂੰ ਹੀ ਸਿਰਫ ਬੈਨ ਹੈ, ਜਿਵੇਂ ਸਿੱਧੂ ਸਾਹਿਬ ਨੇ ਵੀ ਕਿਹਾ ਕਿ ਕਾਗਜ਼ਾਂ ਦੇ ਵਿੱਚ ਹੀ ਬੈਨ ਹੈ, ਹੋਰ ਕਿਤੇ ਬੈਨ ਹੈ ਨਹੀਂ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।